ਹੈਲੋ ਦੋਸਤੋ, ਸਵਾਗਤ ਆ ਤੁਹਾਡਾ Harveen Di Kitchen H R ਤੇਈ ਦੇ ਵਿੱਚ। ਅੱਜ ਆਪਾਂ ਬਣਾਉਣ ਲੱਗੇ ਹਾਂ ਪਰੌਂਠੇ। ਆਪਣੇ ਕੋਲੇ ਬਚ ਗਈ ਸੀ ਰਾਤ ਦੀ ਦਾਲ। ਜੇ ਤੁਹਾਡੇ ਕੋਲੇ ਵੀ ਦਾਲ ਬਚ ਜਾਂਦੀ ਹੈ ਤਾਂ ਤੁਸੀਂ ਵੀ ਇੱਦਾਂ ਦੇ ਪਰੌਂਠੇ ਬਣਾਓ। ਆਪਾਂ ਨੇ ਕੋਲੇ ਹੈਗੀ ਸੀਗੀ ਜੀ ਦਾਲ, ਆਪਾਂ ਦਾਲ ਲੈ ਲਈ ਆ। ਇਹਨੂੰ ਆਪਾਂ ਹੁਣ ਕੱਢ ਲੈਂਦੇ ਹਾਂ ਇੱਕ ਬਾਉਲ ਦੇ ਵਿੱਚ। ਆ ਜਾਓ ਜੀ, ਦਾਲ ਨੂੰ ਆਪਾਂ ਬਾਉਲ 'ਚ ਕੱਢ ਕੇ ਇੱਕ ਬਾਉਲ 'ਚ ਕੱਢ ਲਈਏ ਅਤੇ ਫਿਰ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਥੋੜ੍ਹਾ ਜਿਹਾ ਆਪਾਂ ਦੋ ਕੁ ਚਮਚੇ ਬੇਸਣ ਦੇ। ਇਹਦੇ ਨਾਲ ਇਹਦਾ ਬਹੁਤ ਟੇਸਟ ਬਣ ਜਾਂਦਾ, ਬਹੁਤ ਵਧੀਆ। ਅਤੇ ਇੱਦਾਂ ਦੇ ਵਿੱਚ ਜਿਹੜੇ ਆਪਾਂ ਪਰੌਂਠੇ ਬਣਾਉਂਦੇ ਹਾਂ, ਬੱਚੇ ਵੀ ਬੜੇ ਪਿਆਰ ਨਾਲ ਖਾਂਦੇ ਆ, ਬਹੁਤ ਵਧੀਆ ਪਰੌਂਠੇ ਬਣਦੇ ਆ। ਅਤੇ ਆ ਜਾਓ ਜੀ, ਆਪਾਂ ਇਹਨੂੰ ਕੱਢ ਲਿਆ ਜੀ। ਹੁਣ ਆਪਾਂ ਇਹਨੂੰ ਮਿਕਸੀ ਵਾਲੇ ਜਾਰ 'ਚ ਕੱਢ ਕੇ ਅਤੇ ਇਹਨੂੰ ਗ੍ਰਾਈਂਡ ਕਰਾਂਗੇ। ਇਹਦੇ ਵਿੱਚ ਆਪਾਂ ਹਰਾ ਧਨੀਆ, ਹਰੀ ਮਿਰਚ, ਹਰੇ ਪਿਆਜ਼ ਅਤੇ ਆਪਾਂ ਥੋੜ੍ਹਾ ਜਿਹਾ ਪਾ ਦਿੰਦੇ ਹਾਂ ਜੀ ਮੇਥੀ। ਇਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਲਓ ਜੀ, ਇਹ ਕਰ ਲਿਆ ਜੀ ਆਪਾਂ ਗ੍ਰਾਈਂਡ। ਇਹ ਆਪਣਾ ਮਿਕਸਰ ਬਣ ਗਿਆ ਦਾਲ ਦਾ ਅਤੇ ਬੇਸਣ ਦਾ ਅਤੇ ਜਿਹੜੇ ਆਪਾਂ ਦੂਜੇ ਪਾਏ ਸੀ। ਇਹ ਲੈ ਲਏ ਜੀ ਆਪਾਂ ਹਰੇ ਮੇਥੇ। ਹੁਣ ਲੈ ਲਿਆ ਜੀ ਆਪਾਂ ਆਟਾ। ਇਹਦੇ 'ਚ ਆਪਾਂ ਥੋੜ੍ਹਾ ਜਿਹਾ ਪਾਉਣੇ ਆ ਨਮਕ। ਥੋੜ੍ਹਾ ਜਿਹਾ ਨਮਕ ਪਾ ਕੇ ਜੀ ਫਿਰ ਆਪਾਂ ਇਹਦੇ 'ਚ ਪਾਉਣੇ ਆ ਥੋੜ੍ਹੀ ਜਿਹੀ ਮਿਰਚ ਲਾਲ, ਥੋੜ੍ਹੀ ਜਿਹੀ ਪਾ ਦਿੰਦੇ ਹਾਂ ਜੀ ਆਪਾਂ ਕਾਲੀ ਮਿਰਚ, ਕੁਛ ਪਾ ਦਿੰਦੇ ਆਪਾਂ ਕਸਤੂਰੀ ਮੇਥੀ। ਲਓ ਜੀ, ਕਸਤੂਰੀ ਮੇਥੀ ਵੀ ਪਾਤੀ ਅਤੇ ਹੁਣ ਆਪਾਂ ਇਹਦੇ ਵਿੱਚ ਮੇਥੇ ਐਡ ਕਰ ਦਿੰਦੇ ਹਾਂ। ਜਿਹੜੇ ਹਰੇ ਆਪਣੇ ਕੋਲ ਮੇਥੇ ਆ, ਇਹ ਐਡ ਕਰ ਦਿੰਦੇ ਹਾਂ। ਇਹਨੂੰ ਚੰਗੀ ਤਰ੍ਹਾਂ ਸੁੱਕੇ ਨੂੰ ਆਪਾਂ ਮਿਕਸ ਕਰ ਲੈਣਾ। ਨਾਲ ਤਾਂ ਆਪਣਾ ਜਿਹੜਾ ਲੂਣ ਮਿਰਚ ਮਸਾਲੇ ਪਾਏ ਆਪਾਂ, ਉਹ ਵਿੱਚ ਮਿਕਸ ਹੋ ਜਾਣਗੇ ਅਤੇ ਨਾਲੇ ਮੇਥੇ ਵਧੀਆ ਹੋ ਜਾਣਗੇ। ਅਤੇ ਜਿਹੜਾ ਆਪਾਂ ਆਪਣਾ ਬੈਟਰ ਬਣਾਇਆ ਹੈਗਾ ਦਾਲ ਦਾ, ਉਹਦੇ ਨਾਲ ਹੀ ਆਪਾਂ ਇਹ ਆਟੇ ਨੂੰ ਗੁੰਨ ਲੈਣਾ ਗਾ। ਲਓ ਜੀ, ਆਪਾਂ ਇਹ ਇਸੇ ਨਾਲ ਹੀ ਆਪਾਂ ਗੁੰਨ ਲੈਂਦੇ ਹਾਂ। ਜੇ ਆਪਾਂ ਨੂੰ ਲੋੜ ਪਈ ਥੋੜ੍ਹਾ ਘਣਾ ਪਾਣੀ ਪਾ ਲਾਂਗੇ ਅਤੇ ਵੈਸੇ ਇਹਦੇ ਨਾਲ ਹੀ ਬਣ ਜਾਣਾ ਕੰਮ। ਅਤੇ ਲਓ, ਆਪਣਾ ਜਿਹੜਾ ਆਟਾ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਦਸ ਕੁ ਮਿੰਟ ਰੈਸਟ ਵਾਸਤੇ ਰੱਖ ਦਿੰਦੇ ਹਾਂ, ਜਿਹਦੇ ਨਾਲ ਕਿ ਇਹਦਾ ਟੈਕਸਚਰ ਜਿਹਾ ਵਧੀਆ ਬਣ ਜੂਗਾ ਅਤੇ ਜਿਹਦੇ ਨਾਲ ਪਰੌਂਠੇ ਬਹੁਤ ਵਧੀਆ ਬਣਨਗੇ, ਨਰਮ ਹੋਣਗੇ। ਅੱਜ ਜੀ ਆਪਾਂ ਹੁਣ ਤਾਂ ਲੈਂਦੇ ਹਾਂ ਗੈਸ ਸਿਲੰਡਰ 'ਤੇ ਕਰਦੇ ਹਾਂ ਇਹਨੂੰ ਚਾਲੂ। ਲਓ ਜੀ, ਆਪਾਂ ਲੈ ਲਿਆ ਗੈਸ ਸਿਲੰਡਰ 'ਤੇ ਚਾਲੂ ਕਰਤਾ। ਇੱਥੇ ਧਰਦੇ ਹਾਂ ਤਵਾ ਅਤੇ ਆਓ ਬਣਾਈਏ ਪਰੌਂਠੇ ਜੀ। ਦੇਖੋ ਜੀ, ਪਰੌਂਠੇ ਬਣ ਰਹੇ ਆ ਹੁਣ। ਇੱਦਾਂ ਕਰ ਕਰਕੇ ਤੁਸੀਂ ਪਰੌਂਠੇ ਜਿਹੜੇ ਆਪਣੇ ਸਾਰੇ ਬਣਾ ਲੈਣੇ ਆ। ਲਓ ਜੀ, ਇੱਦਾਂ ਦੇ ਬਣੇ ਆ ਜੀ ਪਰੌਂਠੇ। ਤੁਸੀਂ ਦੇਖੋ ਚੰਗੀ ਤਰ੍ਹਾਂ ਕਿੰਨੇ ਵਧੀਆ ਪਰੌਂਠੇ ਬਣੇ ਆ, ਸ਼ਾਨਦਾਰ, ਖੁਸ਼ਬੂਦਾਰ ਅਤੇ ਪੋਲੇ, ਨਰਮ, ਬਹੁਤ ਵਧੀਆ ਪਰੌਂਠੇ ਬਣੇ ਆ। ਲਓ ਜੀ, ਇੱਦਾਂ ਆਪਾਂ ਕਰ ਲਿਆ ਜੀ ਇਹਨੂੰ ਤਿਆਰ। ਅਤੇ ਹੁਣ ਆਪਾਂ ਇੱਕ ਬਾਈਟ ਲੈ ਕੇ ਦਿਖਾਉਣੇ ਤੁਹਾਨੂੰ ਦਹੀਂ ਦੇ ਨਾਲ।
ਕਿੱਦਾਂ ਦੇ ਲੱਗਦੇ ਆ ਜੀ? ਮੂੰਹ 'ਚ ਪਾਉਣ ਸਾਰ ਭੁਰਦੇ ਨੇ ਜੀ, ਮੂੰਹ 'ਚ ਪਾਉਣ ਸਾਰ, ਅਤੇ ਬਹੁਤ ਵਧੀਆ, ਮਾਈਂਡ ਬਲੋਇੰਗ, ਬਹੁਤ ਵਧੀਆ ਪਰੌਂਠੇ ਬਣੇ। ਅਤੇ ਅੱਜ ਅਸੀਂ ਥੋੜ੍ਹਾ ਜਿਹਾ ਖਾ ਲਈਏ ਨਾਲ ਪਿਆਜ਼, ਅਤੇ ਇੱਕ ਬਾਈਟ ਤੁਹਾਨੂੰ ਫਿਰ ਹੋਰ ਲੈ ਕੇ ਦਿੰਦੇ ਹਾਂ ਜਿਹੜੀ ਦੇਸੀ ਮੱਖਣੀ ਆਪਣੀ ਕੱਢੀ ਹੋਈ ਆ ਉਹਦੇ ਨਾਲ। ਮੱਖਣੀ ਦੇ ਨਾਲ ਵੀ ਸਵਾਦ ਕਿੱਦਾਂ ਦਾ ਆਉਂਦਾ, ਆਪਾਂ ਉਹ ਵੀ ਦੇਖ ਚੈੱਕ ਕਰ ਲੈਂਦੇ ਹਾਂ। ਅਤੇ ਕਿਉਂਕਿ ਦਹੀਂ ਨਾਲ ਤਾਂ ਬਹੁਤ ਵਧੀਆ ਬਣਿਆ ਆ। ਮੱਖਣ ਲਿਆ ਜੀ ਆਪਾਂ ਤਾਜ਼ਾ, ਅਤੇ ਮੱਖਣ ਦੇ ਨਾਲ ਵੀ ਦੇਖਦੇ ਹਾਂ ਕਿੱਦਾਂ ਦਾ ਬਣਿਆ। ਵਾਹ ਜੀ ਵਾਹ, ਬਹੁਤ ਵਧੀਆ ਜੀ, ਮਾਈਂਡ ਬਲੋਇੰਗ, ਬਹੁਤ ਸਵਾਦ ਬਣਿਆ। ਤੁਸੀਂ ਵੀ ਇੱਦਾਂ ਦੇ ਬਣਾ ਕੇ ਦੇਖੋ। ਤੁਹਾਨੂੰ ਵੀਡੀਓ ਸਾਡੀ ਕਿੱਦਾਂ ਦੀ ਲੱਗੀ ਤਾਂ ਜ਼ਰੂਰ ਕਮੈਂਟ ਕਰਕੇ ਦੱਸੋ, ਤੇ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਆ ਇਹ ਵੀ ਜ਼ਰੂਰ ਦੱਸਿਓ ਕਿ ਅਸੀਂ ਤੁਹਾਡਾ ਧੰਨਵਾਦ ਕਰ ਸਕੀਏ। ਤੁਸੀਂ ਲਾਈਕ, ਸ਼ੇਅਰ ਚੈਨਲ ਨੂੰ ਜ਼ਰੂਰ ਕਰ ਦਿਓ ਜੀ, ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ, ਤੇ ਚੈਨਲ ਕਰ ਲਓ ਸਬਸਕ੍ਰਾਈਬ। ਅਗਲੀ ਵੀਡੀਓ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ, ਪਰਮਾਤਮਾ ਹਮੇਸ਼ਾ ਹੀ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਓਕੇ, ਬਾਏ ਜੀ।